ਹੈਲੋ YouTube family, ਕਿਵੇਂ ਹੋ ਜੀ ਸਾਰੇ ਜਾਣੇ? I hope ਕਿ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਤੇ ਬਾਬਾ ਲਈ ਜਾਂਦਾ ਪ੍ਰਸ਼ਾਦ।
ਲੱਭੂ ਕੇ ਚੌਲਾਂ ਦੀ ਦੇਗ ਲਾ ਗਿਆ।
ਹੈਂ?
ਲੱਭੂ ਕੇ ਚੌਲਾਂ ਦੀ ਲੈ ਲਿਆ।
ਤੇ ਆਪਾਂ ਉਹ ਤਾਂ ਕਰ ਲਈਏ।
ਕੀ?
ਭਾਂਡੇ ਲੈ ਕੇ ਆਣੇ ਘਰੋਂ।
ਕਿਹੜੇ?
ਸੋ ਅੱਜ ਚਾਚਾ ਜੀ ਘਰੇ ਜੀ ਦੇਗ ਹੈ, ਚੌਲਾਂ ਦੀ ਦੇਗ ਹੈ, ਲੈਣ ਜਾਵਾਂਗੇ। ਆਓ ਤਾਂ ਦੇਖ ਕੇ ਆਈਏ, ਆਇਆ ਮਾੜਾ ਜਿਹਾ। ਚੱਪਲਾਂ ਪਾ ਲੈਣੀਆਂ ਸੀ।
ਮੈਂ ਨਹੀਂ ਜਾਣਾ।
ਮਤਲਬ ਸੋ ਐਵਰੀਵਨ, ਜਿਹੜਾ ਆਪਣਾ ਹਰੇਕ ਵਲੌਗਾਂ ਵਿੱਚ ਮੈਂ ਦਿਖਾਉਂਦੀ ਹੁੰਦੀ ਸੀ ਹਨਾ, ਕਿ ਆਹ ਵੇ ਓਏ ਇੱਥੋਂ ਦੀ ਪਾਣੀ ਆਉਂਦਾ ਹਨਾ।
ਪਾਣੀ ਕੋਈ ਨਹੀਂ, ਭੂਲਾ ਨਾ ਪਿਆ।
ਸੋ ਐਵਰੀਵਨ, ਆਹ ਦੇਖੋ ਪਾਰਕ, ਪਾਰਕ ਦੇ ਵਿੱਚ ਇਹਨਾਂ ਨੇ ਇੰਨੀ ਕੁ ਕੰਧ ਤੋੜੀ ਹੋਈ ਸਮਾਨ ਰੱਖਣ ਨੂੰ, ਇੱਟਾਂ ਉੱਟਾਂ। ਤੇ ਇੱਧਰ ਤੁਸੀਂ ਦੇਖ ਸਕਦੇ ਹੋ, ਅੱਜ ਚਾਚਾ ਜੀ ਘਰੇ ਦੇਗ ਹੈ, ਜੇ ਆਪਾਂ ਦੇਗ ਲੈਣ ਵੀ ਜਾਣਾ ਹੈ, ਆਪਣਾ ਚੌਲਾਂ ਦੀ ਹੈ। ਸੋ ਇੱਧਰ ਕਹਿੰਦੇ ਹੋ ਰਿਹਾ ਜੀ ਆਪਣਾ ਘਰ ਤੇ
ਕੀ ਹੈ? ਪਾਉਣੇ ਖੜੋ ਜਾ।
ਸੋ ਇਹ ਹੈਗਾ ਜੀ ਆਪਣਾ ਦਾਦਾ ਚਾਚਾ ਜੀ, दादा चाचा जी है ये हमारे।
गिला दी मरी।
सो एवरीवन, ये देख सकते हैं आप। ਐਂਡ ਚਾਚਾ, ਦੱਸ ਹੁਣ ਕੀ ਬਣਦਾ ਪਿਆ ਹੈ? ਅੱਛਾ, ਇਹ ਸਾਰੇ ਪਿੰਡ ਦਾ ਪਾਣੀ ਆਏਗਾ ਇਹਦੇ ਚੋਂ?
ਹਾਂ, ਸਾਰੇ ਪਿੰਡ ਦਾ ਪਾਣੀ ਹੈ।
ਤੇ ਫਿਰ ਉਹ ਜਿਹੜੀ ਸਾਰੀ ਜਗ੍ਹਾ?
ਉਹ ਪਾਰਕ, ਉਹ ਦੂਜਾ ਕੀ ਬਣ ਗਿਆ।
ਕੀ ਬਣੇਗਾ?
ਉਹ ਕੀ ਉਹਦਾ ਨਾਂ?
ਹਾਂ, ਕਰਨਗੇ ਹੀ ਨਾ ਉੱਥੇ ਵੀ ਕੋਈ ਸੈਟਅਪ। ਸੋ ਉਧਰ ਵੀ ਕਰਨਗੇ ਕੋਈ ਸੈੱਟ। ਤੇ ਇੱਥੇ ਆਪਣਾ ਤਿੰਨ ਖੂਹ ਜੇ ਬਣ ਗਏ ਨੇ, ਇਹਨਾਂ ਵਿੱਚ ਪਾਣੀ ਆਇਆ ਕਰੇਗਾ, ਯਾਨੀ ਕਿ ਹਾਂ।
ਡਿੱਗੀਆਂ ਬਣ ਜਾਣ। ਡਿੱਗੀਆਂ।
ਇਹ ਜਿਹੜਾ ਆਪਣਾ ਮੈਂ ਕਹਿੰਦੀ ਹੁੰਦੀ ਸੀ, ਇੱਥੇ ਜਿਹੜੇ ਵੀ ਮਿਸਤਰੀ ਕੰਮ ਅਜੇ ਹੋ ਰਿਹਾ ਹੈ, ਹੋਵੇਗਾ ਸਾਰਾ।
ਆਰ ਟੈਸ ਲੱਗਣਾ।
ਆਪਣੇ ਘਰ ਦੇ ਸਾਹਮਣੇ। ਤੇ ਆ ਜਿਵੇਂ ਹੁਣ ਆਪਣੇ ਘਰ ਨੇ, ਤੁਸੀਂ ਲਾ ਲਓ ਹਨਾ, ਇੱਥੇ ਇਹਨਾਂ ਨੇ ਕੰਧਾਂ ਕਰਵਾ ਦੇਣੀਆਂ ਸਰਪੰਚ ਨੇ। ਚਾਚਾ ਕਹਿੰਦਾ ਪਿਆ ਸੀ ਸਰਪੰਚ, ਉਹ ਕਹਿੰਦਾ ਵੀ ਇੱਥੇ ਆਪਾਂ ਕੰਧਾਂ ਕਰ ਦੇਣੀਆਂ ਘਰ ਦੇ ਸਾਹਮਣੇ, ਘਰ ਢਕੇ ਜਾਣੇ ਆ ਫਿਰ ਸਾਡੇ, <laughs> ਯਾਨੀ ਕਿ ਇੱਥੇ ਛੱਪੜ ਸਾਰਾ ਇੱਧਰ ਰਹਿ ਜਾਣਾ ਹੈ, ਉੱਥੇ ਕੰਧਾਂ ਹੋ ਜਾਣੀਆਂ। ਕਿਵੇਂ? ਚਾਚੇ ਘਰੇ ਚਲ ਗਏ ਦੇਗ ਲੈਣ।
ਚੱਲ ਜਾ, ਚੱਲ ਤੂੰ ਜਾ, ਜਾ, ਮੈਂ ਨਹੀਂ ਜਾਣਾ।
ਚਲ ਆ ਚੱਲ ਗਏ। ਸੋ ਹਾਂਜੀ ਐਵਰੀਵਨ, ਅੱਜ ਚਾਚਾ ਜੀ ਘਰੇ ਚੌਲਾਂ ਦੀ ਦੇਗ, ਚੌਲ ਲੈਣ ਜਾਂਦੇ ਆ, ਖਾਂਦੇ ਆ ਚੌਲ। ਗੁੜ ਵਾਲੇ ਬਣਾਏ ਆ। ਰਾਈਸ। ਹਾਂਜੀ ਐਵਰੀਵਨ, ਆਪਾਂ ਆਏ ਸੀ ਇੱਕ ਵਾਰੀ ਘਰੇ, ਸੋ ਕੋਈ ਭਾਂਡਾ ਲੈ ਜਾਂਦੇ ਆ, ਚਾਚੀ ਘਰੋਂ ਲੈ ਕੇ ਆਉਂਦੇ ਆ ਚੌਲ। ਇੰਨਾ ਹੀ ਬਹੁਤ ਹੋਣਾ ਨਾ, ਐਨੀ ਕੁ ਆਪਾਂ ਡੋਲਣੀ ਲੈ ਕੇ ਜਾਂਦੇ ਆ। ਸੋ ਜਿੱਧਰ ਕਿੱਥੇ ਲੰਗਰ ਛਕੋ, ਚੱਲੋ ਜੀ, ਡੋਲਣੀ ਚੱਕੋ ਤੇ ਚੱਲੋ ਲੈਣ। ਪ੍ਰਸ਼ਾਦ ਹੀ ਹੈ ਯਾਰ, ਆਪਾਂ ਮਾੜਾ ਨਹੀਂ ਕਹਿੰਦੇ। ਨਾ ਨਾ, ਮੈਂ ਤਾਂ ਲੰਗਰ ਤੇ ਤਾਂ ਆਪਾਂ ਪਹਿਲੇ ਨੰਬਰ ਤੇ ਆ। ਚਾਹੇ ਕੋਈ ਵੀ ਜਗ੍ਹਾ ਲੰਗਰ ਲੱਗਾ, ਆਪਾਂ ਖਾਣਾ ਹੀ ਖਾਣਾ, ਠੀਕ ਹੈ ਨਾ? ਹੁਣ ਆਪਾਂ ਜਾਂਦੇ ਆ।
ਢੱਕਣ ਲਾ। ਸੋ ਐਵਰੀਵਨ, ਇਹ ਪਿੰਡਾਂ 'ਚ ਲੱਗਦੀ ਹੈ ਸਾਡੇ ਦੇਗ।
ਜੇ ਉਹ ਨਾ ਦੂਜਾ।
ਅੱਛਾ।
ਵਧੇ ਤੇ ਬਾਬੇ ਨੂੰ ਦੇ ਦਿਆਂਗੇ, ਜਿਹੜਾ ਹੁੰਦਾ ਪਿਆ ਪਿਓ ਨਾਲ।
ਕੋਈ ਗੱਲ ਨਹੀਂ। ਅੱਛਾ, ਅੱਛਾ। ਸੋ ਐਵਰੀਵਨ, ਆਪਾਂ ਚੌਲ ਲੈ ਲਏ ਨੇ ਤੇ ਹੁਣ ਆਪਾਂ ਜਾਂਦੇ ਘਰੇ। ਆ ਇੱਥੇ ਨਾ ਸਾਰਾ ਉਹ ਪਰਾਂ ਬਣਾ ਕੇ ਉਹਨਾਂ ਨੇ ਤੇ ਇੱਧਰ ਕੰਧਾਂ ਕਰ ਦੇਣੀਆਂ ਨਾਲ ਨਾਲ। ਇੱਥੇ ਕੰਧ ਹੋ ਜਾਣੀ ਆਪਣੇ ਸਾਰੀ, ਫਿਰ ਇਹ ਸੜਕ ਗਲੀ ਬਣ ਜਾਏਗੀ ਇੱਕ ਹਿਸਾਬ ਦੀ। ਤੇ ਕੁਛ ਬਣੇਗਾ ਹੀ ਸਾਰਾ ਵਿਊ ਹੌਲੀ ਹੌਲੀ ਕਰਕੇ ਹਰੇਕ ਵਲੌਗ 'ਚ ਆਪਾਂ ਦਿਖਾਇਆ ਕਰਾਂਗੇ। ਤੇ ਇਹ ਸਾਰਾ ਉਹ ਉੱਥੋਂ ਲੈ ਕੇ ਯਾਰ ਉਹ ਉੱਥੋਂ ਤੱਕ ਛੱਪੜ ਹੀ ਸੀ, ਉੱਧਰਲਾ ਸਾਰਾ ਅੱਧਾ ਪਾਰਕ ਬਣ ਗਿਆ, ਹੁਣ ਆ ਵੀ ਅੱਧਾ ਸਾਰਾ ਕੁਛ ਕਰਨਗੇ ਹੀ। ਮੰਮਾ, ਹਲੋ। ਟਾਈਮ ਕਹਿੰਦੇ 2:30 ਵੱਜਣ ਵਾਲੇ ਨੇ।
ਚਾਹ ਬਣਦੀ ਪਈ ਹੈ।
ਇਹ ਕੀ ਕਰ ਰਹੇ ਹੋ?
ਆ ਨਾ ਫਰਿੱਜ ਦਾ ਪਾਣੀ ਜਾਈ ਜਾਂਦਾ ਸੀ, ਸਵੇਰੇ ਬੰਦ ਕੀਤੀ।
ਅੱਛਾ। ਸੋ ਇੱਧਰ ਮੰਮੀ ਬਣਾ ਰਹੇ ਨੇ ਚਾਹ ਹੀ, ਚਾਹ ਬਣ ਲੈਣ ਦੋ, ਫਿਰ ਖਾਣੇ ਨਾਲ ਚੌਲ। ਸੋ ਐਵਰੀਵਨ, ਖਾ ਲਓ ਤੁਸੀਂ ਵੀ ਗੁੜ ਵਾਲੇ ਚੌਲ ਨਿੱਕੀ ਜਿਹੀ ਕੌਲੀ ਵਿੱਚ। ਬਾਹਰ ਹੀ ਪਿਆ ਹੋਇਆ ਸੀ ਫੋਨ। ਯਾਰ, ਚੌਲ ਹੀ ਬਹੁਤ ਟੇਸਟੀ ਹੈ। ਮੰਮਾ, ਚਾਹ।
ਹੋਰ ਪਾ ਦੇ। ਕੌਲੀ ਤਾਂ ਨਿੱਕੀ ਜਿਹੀ ਫੜੀ ਏ, ਥੋੜ੍ਹੀ ਜਿਹੀ ਤਾਂ ਵੱਡੀ ਫੜ ਲਾ।
ਚਾਹ।
ਚਾਹ ਪਾਈ ਪਈ ਏ ਕਰਨੀ।
ਲਾਈਟ ਜਗਾ ਦਿਓ। ਕਿਵੇਂ? ਨਹੀਂ, ਨਹੀਂ, ਬਸ ਕੋਈ ਗੱਲ ਨਹੀਂ। ਸੋ ਐਵਰੀਵਨ, ਆਪਾਂ ਇੱਥੇ ਬੈਠ ਗਏ ਸੀਗੇ ਤੇ ਮੈਂ ਸੋਚਿਆ ਕਿ ਆਪਣੇ ਵਲੌਗ ਨੂੰ ਅੱਗੇ ਕਰਦੀ ਹਾਂ ਸਟਾਰਟ। ਸੋ ਮੈਂ ਤੁਹਾਨੂੰ ਦੱਸਦੀ ਹਾਂ ਅੱਜ ਕੀ ਹੋਇਆ। ਅੱਜ ਨਾ, ਯਾਨੀ ਕਿ ਤੁਸੀਂ ਲਾ ਲਓ, ਮੈਂ ਤਿਆਰ ਹੋ ਗਈ ਤੇ ਕਿਉਂਕਿ ਮੈਂ ਵੀਰੇ ਨੂੰ ਫੋਨ ਕੀਤਾ, ਮੈਂ ਕਿਹਾ ਐਕਟਿਵਾ ਮੇਰੀ ਬਣ ਗਈ? ਉਹ ਕਹਿੰਦੇ ਹਾਲੇ ਨਹੀਂ ਬਣੀ, ਕਿਉਂਕਿ ਕੱਲ੍ਹ ਸੰਡੇ ਸੀ, ਉਹਨਾਂ ਦੀ ਸ਼ਾਪ ਬੰਦ ਸੀ, ਇਸ ਕਰਕੇ ਮੇਰੀ ਐਕਟਿਵਾ ਤੁਸੀਂ ਲਾ ਲਓ ਹੈ ਨਾ ਨਹੀਂ ਬਣੀ। ਤੇ ਯਾਨੀ ਕਿ ਸਕੂਟੀ ਦੀ ਯਾਰ ਅੱਧੀ ਸਰਵਿਸ ਹੋ ਗਈ ਸੀ, ਅੱਧੀ ਰਹਿੰਦੀ ਹੈ, ਇਸ ਕਰਕੇ ਮੈਂ ਕਿਹਾ ਵੀਰੇ ਕੋਈ ਗੱਲ ਨਹੀਂ, ਤੁਸੀਂ ਆਰਾਮ ਨਾਲ ਕੰਮ ਕਰੋ ਤੇ ਮੈਨੂੰ ਇੰਨੀ ਕਾਹਲੀ ਨਹੀਂ ਹੈਗੀ ਗੀ। ਸੋ ਅੱਜ ਕੀ ਹੋਇਆ ਨਾ, ਬੋਬੀ ਸਕੂਲ ਗਿਆ ਚਲਿਆ ਤੇ ਡੈਡੀ ਕੰਮ ਤੇ ਗਏ ਚਲੇ। ਮੈਂ ਤਿਆਰ ਹੋ ਕੇ, ਮਤਲਬ ਟਾਈਮ ਪੂਰਾ ਹੋ ਗਿਆ ਸੀ ਮੇਰਾ, ਤੇ ਮੈਂ ਡੈਡੀ ਨੂੰ ਫੋਨ ਕੀਤਾ, ਡੈਡੀ ਫੋਨ ਨਹੀਂ ਪਹਿਲਾਂ ਚੱਕ ਰਹੇ ਸੀ। ਜਦੋਂ ਫੋਨ ਚੱਕਿਆ ਤੇ ਡੈਡੀ ਕਹਿੰਦੇ ਹੁਣ ਮੈਂ ਆਵਾਂ? ਮੈਨੂੰ ਫੀਲ ਜਿਹਾ ਹੋਇਆ, ਮੈਂ ਕਿਹਾ ਯਾਰ ਕੰਮ ਤੇ ਗਏ ਚਲੇ ਆ, ਕਿਉਂ ਮੇਰੇ ਕਰਕੇ ਆਉਣਗੇ, ਫਿਰ ਮੈਨੂੰ ਸ਼ਹਿਰ ਛੱਡ ਕੇ ਆਉਣਗੇ, ਫਿਰ ਵਾਪਸ ਆਉਣਗੇ, ਇਸ ਤੋਂ ਚੰਗਾ ਉਹਨਾਂ ਨੂੰ ਕੰਮ ਹੀ ਕਰਨ ਦਿਓ। ਤੇ ਅੱਜ ਦੀ ਮੇਰੀ ਵੱਜ ਗਈ ਛੁੱਟੀ। ਸੋ ਮੈਂ ਪਹਿਲਾਂ ਤਾਂ ਆਪਣਾ ਰੈਸਟ ਰੁਸਟ ਕਰਦੀ ਰਹੀ। ਉਸ ਤੋਂ ਬਾਅਦ ਮੈਂ ਬਾਹਰ ਵੈਸੇ ਜਿਵੇਂ ਕਿ ਤੁਹਾਨੂੰ ਵਿਊ ਦਿਖਾਇਆ ਹੀ ਹੈ ਕਿ ਯਾਰ ਆਪਣੇ ਨਾ ਹੁਣ ਬਸ ਥੋੜ੍ਹੇ ਦਿਨਾਂ ਤੱਕ ਆਹ ਸਾਰੀ ਇੱਥੇ ਕੰਧ ਹੋ ਜਾਣੀ ਹੈ ਘਰ ਦੇ ਸਾਹਮਣੇ। ਸੋ then ਉਸ ਤੋਂ ਬਾਅਦ ਇੰਨਾ ਕੁ ਵਿਊ ਸ਼ੇਅਰ ਕਰਨ ਤੋਂ ਬਾਅਦ ਮੈਂ ਘਰ ਆਈ, ਚਾਹ ਪੀਤੀ, ਚੌਲ ਖਾਧੇ ਹੈ ਨਾ। ਉਸ ਤੋਂ ਬਾਅਦ ਮੇਰਾ ਸਾਰਾ ਕੰਮ, ਸਾਰਾ ਸਮਾਨ ਸੰਭਿਆ ਹੋਇਆ ਹੈ ਤੇ ਮੇਰੇ ਕੁਛ ਨੇਲ ਪਾਲਿਸ਼ ਸੀ। ਸੋ ਦੇਖ ਸਕਦੇ ਹੋ ਜਿੱਦਾਂ ਕਿ ਕਾਫੀ ਸਾਰੀਆਂ ਨੇ, ਇਹਨਾਂ ਵਿੱਚੋਂ ਸਿਰਫ ਜਿਹੜੀਆਂ ਨਹੀਂ ਚਾਹੀਦੀਆਂ, ਸਿਰਫ ਮੈਂ ਉਹ ਬਾਹਰ ਕੱਢਾਂਗੀ, ਕਿਉਂਕਿ ਮੈਂ ਕਾਫੀ ਟਾਈਮ ਤੋਂ ਸੋਚ ਰਹੀ ਸੀ ਕਿ ਮੈਂ ਇਹਦਾ ਵਲੌਗ ਬਣਾਵਾਂ। ਬਾਕੀ ਜਿਹੜੀਆਂ ਕੁੜੀਆਂ ਕਮੈਂਟ ਕਰਦੀਆਂ ਸੀ, ਆਪਣਾ ਮੈਸੇਜ ਕਰਦੀਆਂ ਸੀ, ਸੌਰੀ, ਕਿ ਦੀਦੀ ਤੁਸੀਂ ਆਪਣੇ ਸੂਟ ਦੇ ਰਿਲੇਟਿਡ ਬਣਾਓ, ਆਪਣੇ ਸੂਟ ਸ਼ੇਅਰ ਕਰੋ। ਸੂਟ ਮੇਰੇ ਤਾਂ ਮੈਂ ਕਹਿੰਦੀ ਹਾਂ ਬਹੁਤ ਜ਼ਿਆਦਾ ਨੇ, ਇੰਨੇ ਵੀ ਨਹੀਂ, ਮਤਲਬ ਠੀਕ ਨੇ, ਕਾਫੀ ਨੇ, ਪਰ ਸੂਟਾਂ ਦਾ ਯਾਰ ਉਹ ਜੱਬ ਜਿਹਾ ਪੈ ਜਾਂਦਾ, ਯਾਨੀ ਕਿ ਵਲੌਗ ਕਾਫੀ ਵੱਡਾ ਹੋ ਜਾਂਦਾ ਹੈ ਨਾ। ਸੋ ਕਈ ਇੱਦਾਂ ਹੁੰਦੇ ਆ ਕਿ ਮੈਨੂੰ ਕਮੈਂਟ ਇੱਦਾਂ ਦੇ ਆਉਂਦੇ ਆ, ਦੀਦੀ ਤੁਸੀਂ ਵੱਡਾ ਵਲੌਗ ਬਣਾਇਆ ਕਰੋ, ਛੋਟੇ ਨਾ ਬਣਾਇਆ ਕਰੋ। ਪਹਿਲਾਂ ਮੇਰੇ 8-8 ਮਿੰਟ ਦੇ ਆਉਂਦੇ ਸੀ, ਹੁਣ ਮੇਰੇ 12-12, 15-15 ਦੇ ਹੁੰਦੇ ਆ। ਸੋ ਇਸ ਕਰਕੇ ਮੈਨੂੰ ਐਂ ਕਿ ਵਲੌਗ ਜ਼ਿਆਦਾ ਵੱਡਾ ਬਣ ਜਾਣਾ ਆ ਅਤੇ ਇਸ ਕਰਕੇ ਤੁਸੀਂ ਲਾ ਲਓ। ਹੁਣ ਇਹਨਾਂ ਵਿੱਚ ਇੰਨੀਆਂ ਸਾਰੀਆਂ ਮੇਰੀਆਂ ਨੇਲ ਪਾਲਿਸ਼ਸ ਨੇ। ਇਹ ਜਿਹੜੀਆਂ ਮੇਰੀਆਂ ਬਿਲਕੁਲ ਨਵੀਆਂ ਨੇ ਨਾ, ਉਹ ਮੇਰੀਆਂ ਅਲਮੀਰਾ ਦੇ ਵਿੱਚ ਪਈਆਂ ਹੋਈਆਂ। ਇਹ ਜਿਹੜੀਆਂ ਮੈਂ ਵੈਸੇ ਯੂਜ਼ ਕਰਦੀ ਸੀ, ਰਿਮੂਵ ਕਰ ਲੈਣਾ, ਲਾ ਲੈਣੀਆਂ, ਦੇਖ ਸਕਦੇ ਹੋ ਤੁਸੀਂ। ਅਤੇ ਬਾਕੀ ਇਹ ਨੇਲ ਪਾਲਿਸ਼ ਮੇਰੀਆਂ ਉਦੋਂ ਦੀਆਂ ਨੇ ਜਦੋਂ ਮੇਰੇ ਨੇਲ ਕਾਫੀ ਵੱਡੇ ਵੱਡੇ ਹੁੰਦੇ ਸੀ ਸਕੂਲ ਟਾਈਮ। ਹੁਣ ਤੁਸੀਂ ਦੇਖ ਸਕਦੇ ਹੋ ਕੋਈ ਨੇਲ ਪਾਲਿਸ਼ ਨਹੀਂ ਮੇਰੇ ਲੱਗੀ ਹੋਈ। ਰੀਜ਼ਨ ਮੈਂ ਤੁਹਾਨੂੰ ਦੱਸਦੀ ਹਾਂ, ਰੀਜ਼ਨ ਇਹ ਆ ਕਿ ਜਦੋਂ ਹੁਣ ਯਾਰ ਕੰਮ ਕਰਦੇ ਆ, ਜਿਵੇਂ ਪਾਰਲਰ ਦਾ ਕੰਮ ਲਾ ਲਓ, ਕਿਸੇ ਦੇ ਫੇਸ਼ੀਅਲ, ਮੈਨੀਕਿਉਰ, ਪੈਡੀਕਿਉਰ ਕੁਛ ਵੀ ਕਰਨਾ ਹੁੰਦਾ ਹੈ, ਕਿ ਖੁਦ ਨੂੰ ਫੀਲ ਹੁੰਦਾ ਕਿ ਯਾਰ ਇੰਨੇ ਇੰਨੇ ਐਡੇ ਐਡੇ ਨੇਲ ਨੇ। ਇੱਕ ਰੀਅਲ ਨੇਲ ਅਤੇ ਫੇਕ ਨੇਲ 'ਚ ਬਹੁਤ ਫਰਕ ਹੁੰਦਾ। ਰੀਅਲ 'ਚ ਐਂ ਹੁੰਦਾ ਹਾਏ ਟੁੱਟ ਨਾ ਜਾਣ, ਕੰਮ ਕੀਤਾ ਹੈ ਨਾ। ਫੇਕ ਦਾ ਕੀ ਹੈ, ਅੱਜ ਕਦੋਂ ਵੀ ਟੁੱਟ ਜਾਣ, ਕੋਈ ਫਰਕ ਨਹੀਂ ਪੈਣਾ। ਅਤੇ ਇਸ ਕਰਕੇ ਸਕੂਲ ਲਾਈਫ ਨਾ ਆਪਣਾ, ਜਦੋਂ ਮੈਂ ਸਕੂਲ ਪੜ੍ਹਦੀ ਹੁੰਦੀ ਸੀਗੀ, ਮੇਰੇ ਨੇਲ ਕਾਫੀ ਵੱਡੇ ਵੱਡੇ ਹੁੰਦੇ ਸੀ, ਉਸ ਟਾਈਮ ਦੀਆਂ ਸਾਰੀਆਂ ਨੇਲ ਪਾਲਿਸ਼ ਨੇ। ਪਰ ਹਾਂ, ਕੁਛ ਕਾਫੀ ਜਿਹੜੀਆਂ ਮਹਿੰਗੀਆਂ ਨੇ, 100-100 ਰੁਪਏ ਦੀਆਂ ਨੇ ਹੈ ਨਾ, ਉਹ ਹਾਲੇ ਤੱਕ ਵੀ ਮਤਲਬ ਤੁਸੀਂ ਲਾ ਲਓ ਮੇਰੇ ਕੋਲ ਵਧੀਆ ਪਈਆਂ ਹੋਈਆਂ ਨੇ। ਪਰ ਕੁਛ ਹੈਗੀਆਂ ਨੇ ਜਿਹੜੀਆਂ ਸਸਤੀਆਂ ਨੇ, ਉਹ ਸੁੱਕ ਗਈਆਂ ਨੇ। ਅਤੇ ਬਾਕੀ ਮੈਂ ਤੁਹਾਨੂੰ ਦੱਸਦੀ ਹਾਂ ਨਾ, ਉਸ ਟਾਈਮ ਸਕੂਲ ਟਾਈਮ ਇੰਨਾ ਹੁੰਦਾ ਸੀ ਕਿ ਇੱਕ ਵਾਰੀ ਬੜਾ ਸ਼ੌਂਕ ਜਿਹਾ ਸੀ ਯਾਰ ਮੈਂ ਨੇਲ ਵਧਾਵਾਂ, ਮੈਂ ਵਧਾ ਵੀ ਲਏ ਸੀ। ਸੋ ਰਿਮੂਵ ਕਰੀ ਜਾਣਾ, ਨੇਲ ਪਾਲਿਸ਼ ਲਾ ਲੈਣੀ, ਅਲੱਗ ਅਲੱਗ ਨੇਲ ਪਾਲਿਸ਼ ਰੱਖ ਲਈਆਂ ਸੀ ਲੈ ਕੇ। ਅਤੇ ਬਸ ਸਕੂਲ ਟਾਈਮ ਇੰਨਾ ਹੁੰਦਾ ਸੀ ਕਿ ਟੀਚਰ ਨਹੀਂ ਵਧਾਉਣ ਦਿੰਦੇ ਸੀ, ਘਰੇ ਫੋਨ ਆ ਜਾਂਦੇ, ਰੋਜ਼ ਕੰਪਲੇਂਟ ਆਉਂਦੀ ਸੀ, ਮਹਿਕ ਨੂੰ ਕਹੋ ਨੇਲ ਕੱਟੇਗੀ, ਮਹਿਕ ਨੂੰ ਕਹੋ ਨੇਲ ਕੱਟੇਗੀ। ਸੋ ਫਿਰ ਹਾਰ ਕੇ ਮੈਨੂੰ ਨੇਲ ਕੱਟਣੇ ਹੀ ਪਏ, ਉਹ ਤੋਂ ਬਾਅਦ ਮੈਂ ਕਦੇ ਵਧਾਏ ਨਹੀਂ ਹੈ। ਸੋ ਇਸ ਟਾਈਮ ਉਹ ਮੈਨੂੰ ਯਾਦ ਜਿਹੀ ਆ ਗਈ, ਇਸ ਕਰਕੇ ਮੈਂ ਆਪਣੇ ਫਰੈਂਡ, ਮੈਂ ਕਿਹਾ ਕਿ YouTube family ਨਾਲ ਗੱਲ ਸ਼ੇਅਰ ਕਰਦੀ ਹਾਂ। ਸੋ ਬਸ ਇਹਨਾਂ ਵਿੱਚ ਤਕਰੀਬਨ ਦੇਖ ਸਕਦੇ ਹੋ ਨੇਲ ਪਾਲਿਸ਼, ਇਹ ਤਾਂ ਮੇਰੀ ਜੈਲ ਵਾਲੀ ਹੈ ਜੋ ਵੀ ਹੈ, ਗ੍ਰੀਨ ਨਹੀਂ, ਇਹ ਨਹੀਂ। ਸੋ ਕੁਛ ਹੈਗੀਆਂ ਨੇ ਜਿਹੜੀਆਂ ਮਤਲਬ ਕਿ ਤੁਸੀਂ ਦੇਖ ਸਕਦੇ ਹੋ ਕਾਫੀ ਥੋੜ੍ਹੀਆਂ ਥੋੜ੍ਹੀਆਂ ਰਹਿ ਗਈਆਂ ਨੇ। ਗ੍ਰੀਨ, ਯੈਲੋ, ਪਰਪਲ, ਕਾਫੀ ਸੋਹਣੇ ਸੋਹਣੇ ਕਲਰ, ਮੈਂ ਹਰੇਕ ਸੂਟ ਨਾਲ ਦੇ ਕਲਰ ਲੈ ਕੇ ਰੱਖੇ ਹੋਏ ਸੀਗੇ। ਮੇਰੀ ਫੇਵਰੇਟ ਕਲਰ ਦੱਸਾਂ ਤੁਹਾਨੂੰ ਮੈਂ? ਸਭ ਤੋਂ ਜ਼ਿਆਦਾ ਮੈਂ ਇਹ ਵਾਲਾ ਕਲਰ ਲਗਾਉਂਦੀ ਹੁੰਦੀ ਸੀ, ਆਪਣਾ ਸਿਲਵਰ ਜਿਹਾ, ਸਕਾਈ ਬਲੂ ਜਿਹਾ, ਤੇ ਬਾਕੀ ਹੋਰ ਵੀ ਸਾਰੇ ਸਾਰੇ ਫੇਵਰੇਟ ਕਲਰ ਨੇ ਯਾਰ ਮੇਰੇ। ਤੇ ਬਸ ਇਹ ਉਸ ਟਾਈਮ ਦੀਆਂ ਮੇਰੇ ਕੋਲ ਪਈਆਂ ਹੋਈਆਂ ਨੇਲ ਪਾਲਿਸ਼। ਤੇ ਮੈਂ ਫਿਰ ਵੀ ਨਾ ਕੱਟਦੀ ਨਹੀਂ ਹੁੰਦੀ ਸੀ ਨੇਲ, ਪਰ ਮੈਨੂੰ ਕੱਟਣੇ ਪਏ ਕਿਉਂਕਿ ਮੇਰੇ ਪੇਪਰ ਸੀ ਉਸ ਟਾਈਮ। ਆਪਣਾ ਅੰਦਰ ਕਲਾਸ 'ਚ ਜਾਣ ਵੀ ਨਹੀਂ ਦਿੰਦੇ ਸੀ, ਕਹਿੰਦੇ ਸੀ ਪਹਿਲਾਂ ਨੇਲ ਕੱਟੋ ਫਿਰ ਪੇਪਰ ਤੁਹਾਡਾ ਲੈਣਾ। ਇਸ ਕਰਕੇ ਮੈਨੂੰ ਕੱਟਣੇ ਪਏ, ਜਿਹੜਾ ਰੀਜ਼ਨ ਸੀ। ਉਹ ਤੋਂ ਬਾਅਦ ਫਿਰ ਮੇਰਾ ਦਿਲ ਨਹੀਂ ਕੀਤਾ। ਹੁਣ ਜਿਵੇਂ ਕਿ ਕੰਮ ਲੱਗੇ ਹੋਏ ਆ, ਹੁਣ ਖੁਦ ਦਾ ਹੀ ਨਹੀਂ ਜੀ ਕਰਦਾ ਕਿ ਵਧਾਈਏ ਨੇਲ। ਮੈਂ ਅੱਜ ਤੱਕ ਨੇਲ ਪਾਲਿਸ਼ ਨਹੀਂ ਲਾਈ, ਕਿੰਨਾ ਟਾਈਮ ਹੋ ਗਿਆ। ਨੇਲ ਤੁਸੀਂ ਮੇਰੇ ਚੈੱਕ ਕਰ ਸਕਦੇ ਹੋ, ਨਾ ਹੀ ਹੁਣ ਦਿਲ ਕਰਦਾ। ਸੋ ਇਹ ਸਭ ਬਸ ਹੁਣ ਇੱਦਾਂ ਹੀ ਪਈਆਂ ਰਹਿਣਗੀਆਂ। ਇੱਕ ਮੇਰਾ ਫੇਵਰੇਟ ਕਲਰ ਆਹ ਵਾਲਾ ਹੈ, ਦੇਖ ਸਕਦੇ ਹੋ ਤੁਸੀਂ। ਲਾਈਟ ਲਾਈਟ ਕਲਰ ਮੈਂ ਬਹੁਤ ਜ਼ਿਆਦਾ ਯੂਜ਼ ਕਰਦੀ ਹੁੰਦੀ ਸੀ, ਜਿੱਦਾਂ ਕਿ ਬਿਲਕੁਲ ਲਾਈਟ ਲਾਈਟ, ਪਰ ਇੰਨਾ ਹੈ ਕਿ ਸਾਰੇ ਇਹ ਕਲਰ ਮੇਰੇ ਸੂਟਾਂ ਨਾਲ ਦੇ ਸੀਗੇ। ਸੋ then ਆਪਣਾ ਇੱਕ ਕੁਐਸਚਨ ਵਿੱਚ ਮੈਸੇਜ ਆਇਆ ਸੀ, ਦੀਦੀ ਤੁਸੀਂ ਆਪਣੇ ਸੂਟ ਆਪਣਾ ਜੋ ਵੀ ਹੈ ਸ਼ੇਅਰ ਕਰੋ, ਹੈ ਨਾ। ਸੂਟ ਦੇਖੋ, ਉਹ ਵਲੋਗ ਜ਼ਿਆਦਾ ਵੱਡਾ ਬਣ ਜਾਏਗਾ, ਇਸ ਕਰਕੇ ਮੈਂ ਆਪਣਾ ਸ਼ੇਅਰ ਨਹੀਂ ਕੀਤਾ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਹੁਣ ਵੀ ਦੱਸ ਰਹੀ ਹਾਂ। ਕੋਈ ਗੱਲ ਨਹੀਂ, ਹਾਂ ਜਿੱਦਾਂ ਟਾਈਮ ਮਿਲੇਗਾ ਆਪਾਂ ਜ਼ਰੂਰ, ਬਾਕੀ I hope ਕਿ ਨੈਕਸਟ ਵੀਡੀਓ ਆਪਾਂ ਸ਼ੇਅਰ ਜ਼ਰੂਰ ਕਰਾਂਗੇ, ਹੈ ਨਾ, ਉਸ ਦੇ ਵਿੱਚ। ਬਾਕੀ ਮੇਰੇ ਨਾਲ ਤੁਸੀਂ ਕੁਐਸਚਨਸ ਦੇ ਵਿੱਚ ਗੱਲਬਾਤ ਕਰਦੇ ਰਹਿਣਾ। ਜੇਕਰ ਮੇਰਾ ਵਲੋਗ ਵਧੀਆ ਲੱਗੇ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਨਾ ਤੇ ਕਮੈਂਟ ਕਰਕੇ ਦੱਸਣਾ ਕਿ <laughs> ਸਕੂਲ ਲਾਈਫ ਦੇ ਵਿੱਚ ਤੁਸੀਂ ਵੀ ਨੇਲ ਵਧਾਉਂਦੇ ਸੀ ਕਿ ਨਹੀਂ। ਪਰ ਮੇਰੇ ਵਧੇ ਹੁੰਦੇ ਸੀ, ਪਰ ਫਿਰ ਵੀ ਮੈਨੂੰ ਕੱਟਣੇ ਪਏ ਕਿਉਂਕਿ ਉਹ ਮੇਰਾ ਪੇਪਰ ਹੀ ਨਹੀਂ ਲੈਂਦੇ ਸੀ, ਪਰ ਮੈਨੂੰ ਪੇਪਰ ਜ਼ਰੂਰੀ ਸੀ ਉੱਥੇ, ਫਿਰ ਮੈਂ ਆਪਣੇ ਨੇਲਾਂ ਨੂੰ ਕੱਟ ਦਿੱਤਾ। ਠੀਕ ਆ, ਕਮੈਂਟ ਕਰਕੇ ਦੱਸਣਾ ਤੁਸੀਂ। ਬਾਕੀ ਹੁਣ ਆਪਣਾ ਤਾਂ ਦਿਲ ਨਹੀਂ ਕਰਦਾ ਯਾਰ ਵਧਾਉਣ ਨੂੰ। ਹਾਂਜੀ ਐਵਰੀਵਨ, ਸੋ ਬੋਬੀ ਆ ਚੁੱਕਿਆ ਸੀਗਾ। ਪੜ੍ਹ ਲਿਆ ਕਰੋ। ਕਿਵੇਂ ਅੱਜ ਪੇਪਰ ਕਦੋਂ ਸੀਗਾ? ਪੇਪਰ ਕਦੋਂ ਸੀ?
ਪੇਪਰ ਥੋੜੀ ਚੱਲਦੇ ਪਏ।
ਪੇਪਰ ਹੋ ਗਏ ਸੀ? ਹਾਂ ਸੱਚ, ਸਵੇਰੇ ਤਾਂ ਗੁੱਸੇ ਹੋ ਕੇ ਗਿਆ ਸੀ ਤੂੰ, ਹੁਣ ਕਿਵੇਂ ਬੁਲਾਈ ਜਾਂਦਾ? ਸੋ ਐਵਰੀਵਨ, ਸਾਡਾ ਮੁੰਡਾ ਬਹੁਤ ਜ਼ਿਆਦਾ ਗੁੱਸੇ ਹੁੰਦਾ ਏ, ਇਹ ਰੋਟੀ ਵੀ ਨਹੀਂ ਖਾਂਦਾ ਗੁੱਸੇ 'ਚ। ਦੱਸ ਰੋਟੀ ਕਿਉਂ ਸੱਟੀ ਸੀ? ये बहुत तंग करता है हमारा लड़का हमारे को। ਨਸੀਲਾ ਪੁੱਤਰ, ਓਏ ਧੁੱਪ ਕਿੰਨੀ ਸੋਹਣੀ ਲੱਗੀ, ਮੇਰੀ ਸ਼ੈਡੋ ਦੇਖੋ ਯਾਰ।
ਹੋਰ।
ਆ ਇੱਥੇ ਸੋ ਐਵਰੀਵਨ, ਇੱਧਰਲੀ ਇੰਨੀ ਇੰਨੀ ਕੰਧ ਹੋ ਜਾਣੀ ਹੈ ਆ, ਸਾਰੇ ਦਰਖਤ ਦਰੁਖਤ ਸ਼ਾਇਦ ਵਿੱਚ ਹੀ ਜਾਣ। ਪਹਿਲੀ ਗੱਲ ਨਾਲ ਨਾਲ ਕਹਿੰਦੇ ਸੀਗੇ ਉਸ ਦਿਨ, ਸਾਰੇ ਇੱਥੋਂ ਤੱਕ ਕੰਧ ਹੋ ਜਾਣੀ ਹੈ।
ਮੈਂ ਤਾਂ ਟਾਈਮ ਨਾਲ ਲਾ ਦੇਣੀ ਨਹੀਂ।
ਧੁੱਪ ਹੀ ਬਹੁਤ ਸੋਹਣੀ ਲੱਗੀ ਹੋਈ ਹੈ। ਹਾਂਜੀ ਐਵਰੀਵਨ, ਟਾਈਮ ਪੂਰੇ 2 ਵੱਜ ਚੁੱਕੇ ਨੇ। ਸੋ ਆਪਾਂ ਮਿਲਦੇ ਹਾਂ ਨੈਕਸਟ ਵਲੌਗ ਦੇ ਵਿੱਚ। ਸੋ I hope ਕਿ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇਗੀ। ਸੋ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਨੇਲ ਕੌਣ ਕੌਣ ਵਧਾਉਂਦਾ ਹੈ, ਕਿੰਨਾ ਕਿੰਨਾ ਦੇ ਵਧੇ ਹੋਏ ਆ। ਵੈਸੇ ਵਧਾਉਣੇ ਨਹੀਂ ਹੈਗੇ, ਠੀਕ ਹੈ, ਮੇਰੇ ਵਰਗੇ ਬਣੋ।